Punjab ਪੁਲਿਸ ਦੇ sub inspector surjit singh ਵੱਲੋਂ Punjab ਵਿੱਚ ਅੱਤਵਾਦ ਦੇ ਦੌਰ ਦੌਰਾਨ ਫਰਜ਼ੀ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ ਬੇਕਸੂਰ ਨੌਜਵਾਨਾਂ ਦੇ ਖੁਲਾਸੇ ਤੋਂ ਬਾਅਦ ਕਈ ਪਰਿਵਾਰ ਆਪਣੀ ਦਾਸਤਾਨ ਸੁਣਾ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਬਰਨਾਲਾ ਦੇ ਪਿੰਡ ਤਾਜੋ ਤੋਂ, ਜਿੱਥੇ ਨਿਹਾਲ ਸਿੰਘ ਨਾਮ ਦੇ ਇੱਕ ਨੌਜਵਾਨ ਨੂੰ ਪੁਲਿਸ ਘਰੋਂ ਚੁੱਕ ਕੇ ਲੈ ਗਈ ਅਤੇ ਫਿਰ ਉਸ ਨੂੰ ਮਾਰ ਮੁਕਾਇਆ।
Punjab ਵਿੱਚ ਅੱਤਵਾਦ ਦੇ ਕਾਲੇ ਦੌਰ ਦੌਰਾਨ ਹਜ਼ਾਰਾਂ ਬੇਕਸੂਰ ਨੌਜਵਾਨ ਮਾਰੇ ਗਏ ਸਨ। sub inspector surjit singh ਵੱਲੋਂ ਇਸ ਦਾ ਖੁਲਾਸਾ ਕਰਨ ਤੋਂ ਬਾਅਦ ਕਈ ਪਰਿਵਾਰ ਸਾਹਮਣੇ ਆ ਰਹੇ ਨੇ ਅਤੇ ਹੱਡ ਬੀਤੀ ਸੁਣਾ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਬਰਨਾਲਾ ਜ਼ਿਲ੍ਹੇ ਦੇ ਪਿੰਡ ਤਾਜੋ ਦਾ। ਪਰਿਵਾਰ ਮੁਤਾਬਕ ਨਿਹਾਲ ਸਿੰਘ ਘਰ ਵਿੱਚ ਪਿਤਾ ਪੁਰਖੀ ਕਿੱਤਾ ਲੋਹਾਰ ਦਾ ਕੰਮ ਕਰਦਾ ਸੀ, ਜਿੱਥੇ ਇੱਕ ਨੌਜਵਾਨ ਨੂੰ ਪੁਲਿਸ ਘਰੋਂ ਚੁੱਕ ਕੇ ਲੈ ਗਈ ਅਤੇ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ। ਪਰਿਵਾਰ ਮੁਤਾਬਕ ਨਿਹਾਲ ਸਿੰਘ ਘਰ ਵਿੱਚ ਪਿਤਾ ਪੁਰਖੀ ਕਿੱਤਾ ਲੋਹਾਰ ਦਾ ਕੰਮ ਕਰਦਾ ਸੀ ਅਤੇ ਉਹ ਘਰ ਵਿੱਚ ਕੰਮ ਕਰ ਰਿਹਾ ਸੀ ਤਾਂ ਅਚਾਨਕ ਉਸ ਨੂੰ ਪੁਲਿਸ ਮੁਲਾਜ਼ਮਾਂ ਨੇ ਗੱਡੀ ਵਿੱਚ ਬਿਠਾ ਲਿਆ ਅਤੇ ਕਿਹਾ ਕਿ ਪੁੱਛਗਿੱਛ ਕਰਕੇ ਛੱਡ ਦਿੱਤਾ ਜਾਏਗਾ। ਪਰ ਪਰਿਵਾਰ ਨੂੰ ਚਾਰ ਦਿਨ ਬਾਅਦ ਪਤਾ ਲੱਗਿਆ ਕਿ ਉਸ ਨੂੰ ਪੁਲਿਸ ਨੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਤੁੰਗਵਾਲੀ ਕੋਲ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਹੈ।
ਘਰੋਂ ਚੱਕ ਕੇ ਤਿੰਨ ਵਜੇ ਪੁਲਿਸ ਅਧਿਕਾਰੀਆਂ ਨੇ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਬਹੁਤ ਮਗਰ ਭੱਜੇ, ਸਾਨੂੰ ਕੋਈ ਵੀ ਉਹਨਾਂ ਨੇ ਰਾਹ ਨਹੀਂ ਦਿੱਤਾ। ਉਦੋਂ ਬਾਅਦ ਕਿਉਂਕਿ ਲਿਜਾ ਕੇ ਚੌਥੇ ਦਿਨ ਉਹਨਾਂ ਨੇ ਮੁਕਾਬਲਾ ਬਣਾ ਦਿੱਤਾ, ਕਿਉਂਕਿ ਅਸੀਂ ਤਾਂ ਉੱਥੋਂ ਬਹੁਤ ਚਿਰ ਬਾਅਦ ਦੇਖਦੇ ਰਹੇ। ਛੇ ਸੱਤ ਦਿਨਾਂ ਬਾਅਦ ਸਾਨੂੰ ਕਹਿੰਦੇ ਉਹ ਵੀ ਆਪਦੇ ਸੁਆਹ ਲੈ ਜਾਓ। ਅਸ ਸਾਨੂੰ ਕੀ ਪਤਾ ਸੀ ਵੀ ਉਹ ਇਹੋ ਜਿਹੇ ਬੰਦੇ ਵੀ ਕਿਹਦੀ ਸੁਆਹ ਸਾਡੀ ਝੋਲੀ ਵਿੱਚ ਪਾਉਣਗੇ। ਅਸੀਂ ਉੱਥੋਂ ਵਾਪਸ ਘਰ ਨੂੰ ਆ ਗਏ। ਉਦੋਂ ਬਾਅਦ ਅਸੀਂ ਆ ਕੇ ਆਪਦਾ ਭਈ ਪ੍ਰੋਗਰਾਮ ਪਾਠ ਰਖਾਇਆ, ਭੋਗ ਪਾਤਾ। ਉਦੋਂ ਬਾਅਦ ਸਾਨੂੰ ਅੱਠ ਨੌ ਮਹੀਨਿਆਂ ਬਾਅਦ ਫਿਰ ਵੀ ਬਹੁਤ ਤੰਗ ਕਰਦੇ ਰਹੇ।
ਇਹ ਸਿਲਸਿਲਾ ਇੱਥੇ ਹੀ ਨਹੀਂ ਰੁਕਿਆ। ਨਿਹਾਲ ਸਿੰਘ ਦੀ ਮੌਤ ਤੋਂ ਬਾਅਦ ਵੀ ਪੁਲਿਸ ਅਧਿਕਾਰੀ ਉਹਨਾਂ ਦੇ ਪਰਿਵਾਰ ਨੂੰ ਤੰਗ ਕਰਦੇ ਰਹੇ। ਪਰਿਵਾਰ ਮੁਤਾਬਕ ਉੱਨੀ ਸੌ ਸਤਾਨਵੇਂ ਵਿੱਚ ਸੰਗਰੂਰ ਤੋਂ ਨਿਹਾਲ ਸਿੰਘ ਦੀ ਮੌਤ ਦਾ ਇੱਕ ਫਰਜ਼ੀ ਸਰਟੀਫਿਕੇਟ ਚੌਕੀਦਾਰ ਘਰ ਦੇ ਗਿਆ ਅਤੇ ਉਸ ਤੋਂ ਬਾਅਦ ਹੀ ਪੁਲਿਸ ਨੇ ਉਹਨਾਂ ਨੂੰ ਤੰਗ ਕਰਨਾ ਛੱਡਿਆ। ਪਰ ਘਰ ਦੀ ਆਰਥਿਕ ਹਾਲਤ ਕਾਫੀ ਖਰਾਬ ਹੋ ਗਈ ਸੀ। ਇੱਥੋਂ ਤੱਕ ਕਿ ਕੁੜੀ ਦੇ ਵਿਆਹ ਲਈ ਵੀ ਉਹਨਾਂ ਨੂੰ ਘਰ ਵੇਚਣਾ ਪਿਆ। ਨਿਹਾਲ ਸਿੰਘ ਦੀ ਪਤਨੀ ਨੂੰ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਲਈ ਪੇਕੇ ਪਿੰਡ ਜੇਠੂਕੇ ਵਿੱਚ ਮਜਬੂਰਨ ਰਹਿਣਾ ਪਿਆ। ਪਰਿਵਾਰ ਆਪਣੇ ਨਾਲ ਹੋਏ ਤਸ਼ੱਦਦ ਲਈ ਇਨਸਾਫ ਦੀ ਗੁਹਾਰ ਲਾ ਰਿਹਾ ਹੈ।
ਪੰਜ ਸੱਤ ਸਾਲਾਂ ਬਾਅਦ ਵੀ ਤੰਗ ਕਰਦੇ ਰਹੇ ਪੁਲਿਸ ਵਾਲੇ ਵੀ ਬੰਦਾ ਦਿਓ, ਬੰਦਾ ਦਿਓ। ਅਸੀਂ ਕਿਹਾ ਅਸੀਂ ਕਿੱਥੋਂ ਦੇਈਏ। ਬਾਅਦ ਦੇ ਵਿੱਚ ਪੰਜ ਸਾਲਾਂ ਬਾਅਦ ਸਾਨੂੰ ਸੰਗਰੂਰ ਤੋਂ ਸਰਟੀਫਿਕੇਟ ਜਾਰੀ ਕਰਵਾਇਆ ਜੀ ਅਸੀਂ, ਡੈਥ ਸਰਟੀਫਿਕੇਟ, ਉਹ ਵੀ ਸਾਨੂੰ ਡੁਪਲੀਕੇਟ ਦਿੱਤਾ ਜੀ। ਉਹ ਪਤਾ ਨਹੀਂ ਕਿਵੇਂ ਦਿੱਤਾ, ਕਿਵੇਂ ਨਹੀਂ, ਪੁਲਿਸ ਵਾਲਿਆਂ ਨੇ ਦਿੱਤਾ ਜਾਂ ਹੋਰ ਕਿਸੇ ਮਹਿਕਮੇ ਨੇ ਦਿੱਤਾ, ਉਹ ਸਾਨੂੰ ਕੁਛ ਪਤਾ ਨਹੀਂ ਜੀ। ਫੇਰ ਜਾ ਕੇ ਸਾਨੂੰ ਤੰਗ ਕਰਨੋਂ ਹਟੇ ਆ ਜੀ ਉਹ। ਅਸੀਂ ਤਾਂ ਇਹੀ ਚਾਹਾਂਗੇ ਜੀ ਅੱਜ ਦੀ ਗੌਰਮੈਂਟ ਨੂੰ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਸਾਡੀ ਮਾਤਾ ਜੀ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਵੀ ਗੌਰਮੈਂਟ ਸਾਨੂੰ ਕੁਛ ਨਾ ਕੁਛ ਸਹੂਲਤ ਜ਼ਰੂਰ ਦੇਵੇ ਜੀ। ਅਸੀਂ ਇਹੀ ਗੱਲ ਕਹਾਂਗੇ ਜੀ ਬਸ, ਵੀ ਜੋ ਅਸੀਂ ਗਰੀਬੀ ਝੱਲੀ ਆ ਜੀ ਉਹ ਅਸੀਂ ਜਾਣਦੇ ਹਾਂ ਜੀ। ਅਤੇ ਠੀਕ ਹੈ ਜੀ, ਸਾਡਾ ਪਿਤਾ ਸਾਥੋਂ ਖੋਹਿਆ ਗਿਆ ਜੀ ਬਸ।
ਅੱਤਵਾਦ ਦੇ ਦੌਰ ਦੌਰਾਨ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ ਨਿਹਾਲ ਸਿੰਘ ਦਾ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ, ਪਰ ਇਹਨਾਂ ਦਾ ਦੁੱਖ ਦੂਰ ਕਰਨ ਵਾਲਾ ਕੋਈ ਨਹੀਂ। ਬਰਨਾਲਾ ਤੋਂ ਕਮਲਜੀਤ ਸੰਧੂ ਦੇ ਨਾਲ Inderjit Kaur, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।